ਇੱਕ ਸੂਫ਼ੀ ਕਹਾਣੀ ਤੁਹਾਡੇ ਨਾਲ ਸਾਂਝੀ ਕਰੀਏ। ਇੱਕ ਆਦਮੀ ਜੰਗਲ ਗਿਆ। ਉਹ ਕਿਸੇ ਝਾੜ ਦੇ ਹੇਠਾਂ ਬੈਠਿਆ ਸੀ, ਥੱਕਿਆ ਟੁੱਟਿਆ। ਕੋਲ ਹੀ ਇੱਕ ਖੋਪੜੀ ਪਈ ਸੀ ਕਿਸੇ ਆਦਮੀ ਦੀ। ਅਜਿਹਾ ਕਦੇ-ਕਦੇ ਹੋ ਜਾਂਦਾ ਕਿ ਤੁਸੀਂ ਆਪਣੇ ਆਪ ਗੁਸਲਖਾਨੇ ਵਿੱਚ ਆਪਣੇ ਨਾਲ ਹੀ ਗੱਲਾਂ ਕਰਨ ਲੱਗਦੇ ਹੋ। ਸ਼ੀਸ਼ੇ ਦੇ ਸਾਹਮਣੇ ਖੜ੍ਹੇ ਹੋ ਕੇ ਮੂੰਹ ਵਿੰਗੇ ਟੇਢੇ ਜਿਹੇ ਬਣਾਉਣ ਲੱਗਦੇ ਹੋ। ਆਦਮੀ ਦਾ ਬਚਪਨ ਕਿਤੇ ਜਾਂਦਾ ਤਾਂ ਨਹੀਂ। ਖੋਪੜੀ ਕੋਲ ਪਈ ਸੀ। ਇੰਜ ਬੈਠੇ ਹੀ ਕੁਝ ਕੰਮ ਤਾਂ ਨਹੀਂ ਸੀ। ਉਸਨੇ ਕਿਹਾ, ਹੈਲੋ, ਕੀ ਕਰ ਰਹੇ ਹੋ? ਮਜ਼ਾਕ ਵਿੱਚ ਹੀ ਕਿਹਾ ਸੀ, ਆਪਣੇ ਨਾਲ ਹੀ ਮਜ਼ਾਕ ਕਰ ਰਿਹਾ ਸੀ। ਵਿਹਲਾ ਬੈਠਾ ਸੀ, ਕੁਝ ਖਾਸ ਕੰਮ ਵੀ ਨਹੀਂ ਸੀ। ਆਸ ਵੀ ਨਹੀਂ ਸੀ ਕਿ ਖੋਪੜੀ ਬੋਲੇਗੀ। ਖੋਪੜੀ ਬੋਲੀ, ਹੈਲੋ। ਘਬਰਾ ਗਿਆ ਇੱਕਦਮ। ਹੁਣ ਕੁਝ ਪੁੱਛਣਾ ਜ਼ਰੂਰੀ ਸੀ, ਕਿਉਂਕਿ ਜਦੋਂ ਖੋਪੜੀ ਬੋਲੀ ਤਾਂ ਹੁਣ ਕੁਝ ਨਹੀਂ ਪੁੱਛਿਆ ਤਾਂ ਵੀ ਭੈੜਾ ਲੱਗੇਗਾ। ਤਾਂ ਪੁੱਛਿਆ। ਉਸਨੇ ਕਿਹਾ, ਤੁਹਾਡੀ ਇਹ ਹਾਲਾਤ ਕਿਵੇਂ ਹੋਈ? ਤਾਂ ਖੋਪੜੀ ਨੇ ਕਿਹਾ, ਬਕਵਾਸ ਕਰਨ ਨਾਲ। ਭੱਜਿਆ ਸ਼ਹਿਰ ਵੱਲ ਘਬਰਾਹਟ ਵਿੱਚ, ਭਰੋਸਾ ਤਾਂ ਨਹੀਂ ਸੀ, ਪਰ ਬਿਲਕੁਲ ਕੰਨਾਂ ਨਾਲ ਸੁਣਿਆ ਸੀ, ਅੱਖਾਂ ਨਾਲ ਵੇਖਿਆ ਸੀ। ਸੋਚਿਆ ਜਾ ਕੇ ਰਾਜੇ ਨੂੰ ਕਹਿ ਦੇਵਾਂ, ਕੁਝ ਇਨਾਮ ਵੀ ਮਿਲੇਗਾ। ਅਜਿਹੀ ਖੋਪੜੀ ਅਦਭੁਤ ਹੈ, ਰਾਜ ਮਹਿਲ ਵਿੱਚ ਹੋਣੀ ਚਾਹੀਦੀ ਹੈ। ਰਾਜੇ ਨੂੰ ਜਾ ਕੇ ਕਿਹਾ ਕਿ ਅਜਿਹੀ ਖੋਪੜੀ ਵੇਖੀ ਹੈ? ਰਾਜੇ ਨੇ ਕਿਹਾ, ਫਜ਼ੂਲ ਦੀ ਬਕਵਾਸ ਨਾ ਕਰ। ਉਸਨੇ ਕਿਹਾ, ਨਹੀਂ, ਬਕਵਾਸ ਨਹੀਂ ਕਰ ਰਿਹਾ, ਆਪਣੇ ਕੰਨਾਂ ਨਾਲ ਸੁਣ ਕੇ, ਆਪਣੀ ਅੱਖਾਂ ਨਾਲ ਵੇਖ ਕੇ ਆ ਰਿਹਾ ਹਾਂ। ਭੱਜਿਆ ਭੱਜਿਆ ਆਇਆ ਹਾਂ ਤੁਹਾਨੂੰ ਖ਼ਬਰ ਦੇਣ ਲਈ। ਸਮਰਾਟ ਨੇ ਪਹਿਲਾਂ ਤਾਂ ਟਾਲਣ ਦੀ ਕੋਸ਼ਿਸ਼ ਕੀਤੀ, ਲੇਕਿਨ ਉਹ ਸ਼ਿਕਾਰੀ ਅੜਿਆ ਹੋਇਆ ਸੀ ਤੇ ਪ੍ਰਸਿੱਧ ਸ਼ਿਕਾਰੀ ਸੀ। ਸਮਰਾਟ ਉਸ ਨੂੰ ਜਾਣਦਾ ਵੀ ਸੀ, ਝੂਠ ਬੋਲੇਗਾ ਵੀ ਨਹੀਂ। ਰਾਜਾ ਲੈ ਕੇ ਆਪਣੇ ਦਰਬਾਰੀਆਂ ਨੂੰ ਮੌਕੇ 'ਤੇ ਅੱਪੜਿਆ। ਸ਼ਿਕਾਰੀ ਅੱਗੇ ਪ੍ਰਸੰਨਤਾ ਨਾਲ ਉਸ ਨੂੰ ਜਾ ਕੇ ਉਸਨੇ ਖੋਪੜੀ ਨੂੰ ਕਿਹਾ, ਹੈਲੋ। ਖੋਪੜੀ ਕੁਝ ਵੀ ਨਹੀਂ ਬੋਲੀ। ਉਸਨੇ ਫਿਰ ਕਿਹਾ, ਹੈਲੋ। ਖੋਪੜੀ ਬਿਲਕੁਲ ਨਹੀਂ ਬੋਲੀ। ਹਿਲਾਇਆ ਖੋਪੜੀ ਨੂੰ, ਕਿਹਾ ਹੈਲੋ, ਬਾਰ-ਬਾਰ ਕਿਹਾ, ਪਰ ਖੋਪੜੀ ਇੱਕਦਮ ਸੰਨਾਟੇ ਵਿੱਚ ਹੋ ਗਈ। ਥੋੜ੍ਹਾ ਘਬਰਾਇਆ। ਰਾਜੇ ਨੇ ਕਿਹਾ, ਮੈਨੂੰ ਪਹਿਲਾਂ ਹੀ ਪਤਾ ਸੀ। ਆਪਣੇ ਦਰਬਾਰੀਆਂ ਨੂੰ ਹੁਕਮ ਦਿੱਤਾ, ਉਤਾਰੋ ਇਸ ਦੀ ਗਰਦਨ। ਉਸ ਦੀ ਗਰਦਨ ਕਟਵਾ ਦਿੱਤੀ। ਜਦੋਂ ਰਾਜਾ ਪਰਤ ਗਿਆ ਗਰਦਨ ਕਟਵਾ ਕੇ, ਤਾਂ ਉਹ ਖੋਪੜੀ ਬੋਲੀ, ਹੈਲੋ, ਤੁਹਾਡੀ ਇਹ ਗਤੀ ਕਿਵੇਂ ਹੋਈ? ਉਸਨੇ ਕਿਹਾ, ਬਕਵਾਸ ਕਰਨ ਨਾਲ। ਸੁਚੇਤ ਰਹਿਣਾ, ਜੋ ਤੁਸੀਂ ਨਹੀਂ ਜਾਣਦੇ ਹੋ ਨਾ ਕਹੋ। ਜੋ ਤੁਹਾਡਾ ਆਪਣਾ ਅਨੁਭਵ ਨਹੀਂ ਹੈ, ਉਸ ਨੂੰ ਨਾ ਕਹਿਣ ਵਿੱਚ ਹੀ ਭਲਾਈ ਹੈ। ਕਹਿਣ ਦਾ ਬਹੁਤ ਮਨ ਹੁੰਦਾ ਹੈ, ਕਹਿਣ ਦੀ ਵੱਡੀ ਉਤਸੁਕਤਾ ਵੀ ਹੁੰਦੀ ਹੈ, ਕਹਿਣ ਦਾ ਬਹੁਤ ਮਜ਼ਾ ਹੈ, ਰਸ ਹੈ। ਹੈਂਕੜ ਨੂੰ ਵੱਡੀ ਤ੍ਰਿਪਤੀ ਮਿਲਦੀ ਹੈ। ਹੈਂਕੜ ਨੂੰ ਗਿਆਨ ਵਿਖਾਉਣ ਨਾਲ ਜ਼ਿਆਦਾ ਹੋਰ ਕਿਸੇ ਗੱਲ ਵਿੱਚ ਤ੍ਰਿਪਤੀ ਨਹੀਂ ਮਿਲਦੀ। ਅਤੇ ਜਿਸ ਨੂੰ ਗਿਆਨ ਹੋਣਾ ਹੈ, ਜਿਸ ਨੇ ਸੱਚ ਵਿੱਚ ਹੀ ਗਿਆਨ ਪਾਉਣਾ ਹੈ, ਉਸ ਨੂੰ ਇਸ ਹੈਰਾਨ ਪਰੇਸ਼ਾਨ ਵਾਸਨਾ ਤੋਂ ਬਚਣਾ ਚਾਹੀਦਾ ਹੈ।